ਸਸਕਾ ਜੀ ਨਮਸਕਾਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ ਢਾਲੀਵਾਲ ਚੀਫ ਸਪੋਕਸਮੈਨ ਆਮ ਆਦਮੀ ਪਾਰਟੀ ਪੰਜਾਬ ਐਮਐਲਏ ਨਾਲਾ ਮੈਂ ਅੱਜ ਮੈਨੂੰ ਹੁਣੇ ਹੀ ਕਿਸੇ ਨੇ ਇੱਕ ਬਿਆਨ ਭੇਜਿਆ ਬੀਜੇਪੀ ਦਾ ਲੀਡਰ ਕੇਜਾਰਾਮ ਜੀ ਆ ਕੋਈ ਤੁਸੀਂ ਵੀ ਉਹਦਾ ਬਿਆਨ ਸਾਧਿਆ ਨੇ ਦੇਖਿਆ ਹੋ ਨਾ ਉਹਦਾ ਬਿਆਨ ਬਹੁਤ ਘਟਿਆ ਨਿੰਦਨਯੋਗ ਬਚਕਾਨਾ ਔਰ ਬੀਜਪੀ ਦੀ ਉਹ ਸੋਚ ਜਿਹੜੀ ਪੰਜਾਬ ਤੋਂ ਦੀ ਸੋਚ ਹੈ ਉਹਦਾ ਪ੍ਰਤੀਕ ਹੈ ਗੇਜਾਦਮ ਜੀ ਕੀ ਕਹਿੰਦੇ ਆ ਉਹ ਕਹਿੰਦੇ ਜੀ ਜੇ ਤੁਹਾਨੂੰ ਮੋਦੀ ਚੰਗਾ ਨਹੀਂ ਲੱਗਦਾ ਤੇ ਤੁਸੀਂ ਉਹ ਕੋ ਦੋ ਦੋ ਹਜ਼ਾਰ ਰੁਪਿਆ ਕਿਉਂ ਲੈਦੇ ਹੋ ਗੇਜਾਦਮ ਜੀ ਕਹਿੰਦੇ ਆ ਜੀ ਤੁਸੀਂ ਮੰਰੇਗਾ ਦੇ ਪੈਸੇ ਕੋ ਲੈਦੇ ਹੋ ਤੁਸੀਂ ਬਾਕੀ ਜਿਹੜੀਆਂ ਸਕੀਮਾਂ ਨੇ ਉਹ ਪੈਸਾ ਕਿਉਂ ਲੈਦੇ ਹੋ ਉਹ ਪੈਸਾ ਕਹਿੰਦੇ ਵਾਪਸ ਮੋੜੋ ਗੇਜਾਦਮ ਜੀ ਬਸ ਮੈਂ ਤੁਹਾਨੂੰ ਇਹਨਾਂ ਕਹਿਣਾ ਚਾਹੁੰਦਾ ਇਹ ਜਿਹੜਾ ਪੰਜਾਬ ਹੈ ਇਹ ਜਿਹੜਾ ਦੇਸ਼ ਹੈ ਇਹ ਸਾਡ ਮੋਦੀ ਦੇ ਬਾਪ ਦਾ ਨਹੀਂ ਹੈ ਇਹ ਭਾਰਤ ਦੇ ਲੋਕਾਂ ਦਾ ਹੈ ਸਰ ਇਹ ਜਿਹੜਾ ਤੁਸੀਂ ਪੈਸਾ ਪੰਜਾਬ ਦੇ ਕਿਸਾਨਾਂ ਨੂੰ ਦੇਦੇ ਹੋ ਪੰਜਾਬ ਜਿਹੜਾ ਵੱਡੇ ਪੱਧਰ ਦੇ ਉੱਤੇ ਆਪਣੀ ਜੀਐਸਟੀ ਦਿੰਦਾ ਹਰ ਤਰ੍ਹਾਂ ਦਾ ਟੈਕਸ ਦਿੰਦਾ ਉਹਦੇ ਤੋਂ ਸਾਨੂੰ ਪੈਸਾ ਵਾਪਸ ਆਉਂਦਾ ਤੁਸੀਂ ਉਹ ਵੀ ਕਹਦੇ ਹੋ ਵਾਪਸ ਮੋੜ ਦਿਓ ਕੀ ਦੇ ਦੇਓ ਸਾਨੂੰ 2000 ਰੁਪਏ ਬਹੁਤ ਜ਼ਿਆਦਾ ਕਿੰਨਾ ਨੁਕਸਾਨ ਹੋਇਆ ਹੁਣੇ ਹੜ੍ਹਾਂ ਦੇ ਵਿੱਚ ਕੀ ਦਿੱਤਾ ਤੁਸੀਂ ਤੁਸੀਂ ਸਾਨੂੰ 1600 ਕਰੋੜ ਰੁਪਏ ਅਨਾਉਂਸ ਕਰਕੇ ਉਹ ਵੀ ਦੇ ਦਿੱਤਾ 850 ਕਰੋੜ ਰੁਪਇਆ ਆਰਡੀਐਫ ਦਾ ਉਹ ਦੀ ਦਿੱਤਾ ਸਾਡੇ ਕੋਲ ਜੁਨੀਅਰ ਸਟੀ ਤੁਸੀਂ ਖੋਣਾ ਚਾਹੁੰਦੇ ਹੋ ਸਾਡੇ ਕੋਲ ਪਾਣੀ ਤੁਸੀਂ ਖੋਣਾ ਚਾਹੁੰਦੇ ਹੋ ਸੜਕੀ ਚਾਹੁੰਦੇ ਹੋ ਤੁਸੀਂ ਤੁਹਾਡਾ ਬਿਆਨ ਬਹੁਤ ਹੀ ਨਿਹਾਇਤ ਘਟਿਆ ਬਿਆਨ ਹੈ ਤੁਹਾਡੀ ਸੋਚ ਘਟਿਆ ਉਹਦੇ ਸੋਚ ਦਾ ਤੁਹਾਡਾ ਇਹ ਬਿਆਨ ਉਹ ਸੋਚ ਦਾ ਪ੍ਰਤੀਕ ਹੈ ਜਿਹੜੀ ਸੋਚ ਬੀਜੇਪੀ ਦੀ ਐਂਟੀ ਜਿਹੜਾ ਕਹਿੰਦੇ ਮੋਦੀ ਪੰਜਾਬ ਰੋਧੀ ਸਾਡੇ 700 ਕਿਸਾਨ ਤੁਹਾਡੇ ਮੋਦੀ ਨੇ ਹੰਕਾਰ ਦੇ ਵਿੱਚ ਕਿਸਾਨ ਸ਼ਹੀਦ ਕੀਤਾ 1.5 ਸਾਲ ਪੰਜਾਬ ਦੇ ਕਿਸਾਨ ਤੇ ਦੇਸ਼ ਦੇ ਕਿਸਾਨ ਦਿੱਲੀ ਦੀਆਂ ਸੜਕਾਂ ਤੇ ਬੈਠੇ ਦੇ ਉਹ ਮੋਦੀ ਜੀ ਨੇ 5 ਮਿੰਟ ਟਾਈਮ ਦੇ ਦਿੱਤਾ ਉਹਨਾਂ ਨੂੰ ਮਿਲਣ ਵਾਸਤੇ 1.5 ਸਾਲ ਸਾਰ ਲੱਖਾਂ ਕਿਸਾਨ ਬੈਠੇ ਦੇ ਇਹ ਹਾਲ ਤੁਹਾਡਾ ਕਿੱਦਾਂ ਤੁਹਾਨੂੰ ਪੰਜਾਬ ਦੇ ਲੋਕ ਲਾਇਕ ਕਰਨਗੇ ਪਰ ਜਿਹੜਾ ਪੈਸਾ ਉਹ ਸਾਡਾ ਪੈਸਾ ਸਰ ਸਾਡੀ ਜੀਐਸਟੀ ਦਾ ਪੈਸਾ ਹੈ ਸਾਡੇ ਟੈਕਸਾਂ ਦਾ ਪੈਸਾ ਉਹ ਤੁਹਾਡਾ ਪੈਸਾ ਨਹੀਂ ਹੈ ਉਹ ਮੋਦੀ ਦੇ ਕਦੋਂ ਪੈਸਾ ਨਹੀਂ ਆਉਂਦਾ ਉਹ ਭਾਜਪਾ ਦੇ ਦਫ਼ਤਰੋਂ ਚ ਪੈਸਾ ਨਹੀਂ ਆਉਂਦਾ ਉਹ ਕੇਂਦਰ ਦੀਆਂ ਸਕੀਮਾਂ ਜਿੰਨਾ ਚਾਹੀ ਆਪਣਾ ਯੋਗਦਾਨ ਪਾ ਦਿਆਂਤੋਂ ਉਹੀ ਪੈਸਾ ਸਾਨੂੰ ਟਰਾਂਸ ਆਉਂਦਾ ਸੋ ਮੈਂ ਤੁਹਾਡੇ ਬਿਆਨ ਨੂੰ ਆਮ ਆਦਮੀ ਪਾਰਟੀ ਪੰਜਾਬ ਵੱਲੋਂ ਜਿਹੜਾ ਇਹਦੀ ਨਿੰਦਾ ਕਰਦਾ ਔਰ ਮੈਂ ਸਮਝਦਾ ਕਿ ਤੁਹਾਡਾ ਬਿਆਨ ਜਿਹੜਾ ਬਹੁਤ ਹੀ ਘੱਟੀਆਂ ਨੀਵਾਂ ਔਰ ਭਾਜਪਾ ਦੀ ਪੰਜਾਬ ਵਿਰੋਧੀ ਸੋਚ ਜਿਹੜੀ ਹੈ ਉਹਦਾ ਇੱਕ ਪ੍ਰਤੀਕ ਹੈ ਪੰਜਾਬ ਵਿਰੋਧੀ ਹੈ ਤੁਹਾਡਾ ਬਿਆਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ